ਜਿੱਥੇ ਇੱਕ ਪਾਸੇ ਕਣਕ ਦੀ ਵਾਢੀ ਦਾ ਸੀਜ਼ਨ ਜ਼ੋਰਾਂ ਤੇ ਹੈ, ਤਾਂ ਦੂਜੇ ਪਾਸੇ ਕਣਕ ਨੂੰ ਲਗਾਤਾਰ ਅੱਗ ਲੱਗਣ ਦੀਆਂ ਘਟਨਾਵਾਂ ਵੀ ਮਿਲ ਰਹੀਆਂ ਨੇ। ਤਾਜ਼ਾ ਘਟਨਾ ਜਲਾਲਾਬਾਦ ਦੇ ਪਿੰਡ ਸਿਮਰੇਵਾਲਾ ਦੇ ਵਿੱਚ ਵਾਪਰੀ ਹੈ, ਜਿੱਥੇ ਕਿ ਤਕਰੀਬਨ ਚਾਲੀ ਤੋਂ ਪੰਜਾਹ ਏਕੜ ਖੜੀ ਕਣਕ ਦੀ ਫਸਲ ਸੜ ਕੇ ਸਵਾਹ ਹੋਈ ਦੱਸੀ ਜਾ ਰਹੀ ਹੈ ਤੇ ਇਸ ਦੀ ਸੂਚਨਾ ਤੁਰੰਤ ਫਾਇਰ ਬ੍ਰਿਗੇਡ ਨੂੰ ਦਿੱਤੀ ਗਈ ਤੇ ਇਸ ਦੇ ਨਾਲ ਹੀ ਨੇੜੇ ਦੇ ਪਿੰਡਾਂ ਦੇ ਲੋਕਾਂ ਵੱਲੋਂ ਆਪਣੇ ਪੱਧਰ ਤੇ ਅੱਗ ਨੂੰ ਬੁਝਾਉਣ ਦੀਆਂ ਕੋਸ਼ਿਸ਼ਾਂ ਕੀਤੀਆਂ ਗਈਆਂ ਤੇ ਤੇਜ਼ ਹਨੇਰੀ ਦੇ ਚਲਦੇ ਅੱਗ ਕਾਫੀ ਦੇਰ ਤੱਕ ਨਹੀਂ ਰੁਕੀ, ਜਿਸ ਨਾਲ ਕਾਫੀ ਜ਼ਿਆਦਾ ਨੁਕਸਾਨ ਹੋਇਆ ਦੱਸਿਆ ਜਾ ਰਿਹਾ ਹੈ। ਲੇਕਿਨ ਫਾਇਰ ਬ੍ਰਿਗੇਡ ਦੀਆਂ ਟੀਮਾਂ ਜਦੋਂ ਪਹੁੰਚੀਆਂ ਤਾਂ ਪਿੰਡ ਵਾਸੀਆਂ ਦੀ ਮਦਦ ਦੇ ਨਾਲ ਅੱਗ ਤੇ ਕਾਬੂ ਪਾ ਲਿਆ ਗਿਆ।
ਅੱਗ ਸਾਨੂੰ ਪਤਾ ਨਹੀਂ, ਸਾਡੀ ਮਸ਼ੀਨ ਚੱਲੀ ਜਾਂਦੀ ਹੈ, ਇੱਥੋਂ ਭੱਜੇ ਅਸੀਂ ਵੇਖ ਕੇ ਅੱਗ ਜੀ ਤੇ ਜਾ ਕੇ ਆਵਾਜ਼ ਦਵਾਈ ਆ। ਆਵਾਜ਼ ਦਵਾ ਕੇ ਤੇ ਪਿੰਡ ਵਾਲੇ ਭੈ- ਭੈਣ ਭਰਾ ਸਾਰੇ ਇਕੱਠੇ ਹੋ ਕੇ ਤੇ ਤੇ ਅੱਗ ਤੇ ਕੰਟਰੋਲ ਕਰਨ ਲੱਗੇ ਆ ਜੀ। ਤੇ ਉਹ 'ਚ ਇੱਕ ਟਰੈਕਟਰ ਦਾ ਨੁਕਸਾਨ ਹੋ ਗਿਆ ਜੀ ਤੇ ਇੱਕ
ਕਿੰਨੇ ਕਰੀਬ ਅ, ਕਣਕ ਸੜ ਗਈ ਬਾਪੂ ਜੀ?
ਕਣਕ ਸੜ ਗਈ ਹੋਣੀ, ਮੈਂ ਨਾ ਪੰਜਾਹ ਕੇ ਪੰਜਾਹ ਆਰਾਮ ਨਾਲ ਸੜ ਗਈ ਹੋਣੀ ਆ।
ਕੀ ਅਪੀਲ ਕੀ ਕਰਨਾ ਚਾਹੁੰਦੇ ਹੋ?
ਵੀ ਲਾ ਵੀ ਥਾਣਾ ਪਿੰਡ 'ਚ ਸੋਧਾ ਚਾਹੀਦੀ ਕੋਈ ਕੋਈ ਹਾਈਬ੍ਰਿਡ ਚ ਗੱਡੀ ਕੋਈ ਇਹਦੀ ਸੁਵਿਧਾ ਚਾਹੀਦੀ, ਕੋਈ ਜ਼ਰੂਰੀ ਹੈ ਜੀ। ਅੱਗ ਬੁਝਾਉਣ ਲੱਗਿਆ ਇੱਕ ਮੁੰਡਾ ਵੀ ਝੁਲਸਿਆ ਗਿਆ ਜੀ ਵਿੱਚ।
ਕਿਸਾਨਾਂ ਦੀ ਮਦਦ ਕਰਨੀ ਚਾਹੀਦੀ ਇਹਨਾਂ ਦੀ।
ਹਾਂ, ਜੱਗਾ ਤੇ ਇੱਕ ਤਾਰੇ ਵਾਲੇ ਦੋ ਝੁਲਸੇ ਗਏ, ਇੱਕ ਟਰੈਕਟਰ ਝੁਲਸਿਆ ਗਿਆ, ਅੱਗ 'ਚ ਹੀ ਸੜ ਗਏ।
ਬਾਈ ਜੀ, ਇਧਰੋਂ ਲੱਗੀ ਅੱਗ ਜੀ ਕਾਠਗੜ੍ਹ ਵਾਲੇ ਪਾਸਿਓਂ ਤੇ ਚਾਲੀ ਪੰਜਾਹ ਕਿੱਲਿਆਂ ਦਾ ਨੁਕਸਾਨ ਹੋਇਆ ਜੀ ਤੇ ਇੱਕ ਟਰੈਕਟਰ ਵੀ ਝੁਲਸਿਆ ਗਿਆ ਜੀ ਤੇ ਦੋ ਕਿਸਾਨ ਭਰਾਵਾਂ ਨੂੰ ਸੇਕਾ ਲੱਗ ਗਿਆ ਜੀ। ਤੇ ਫਾਇਰ ਬ੍ਰਿਗੇਡ ਬਹੁਤ ਪਹੁੰਚੀ ਤਾਂ ਹੈ ਪਰ ਬਹੁਤ ਲੇਟ ਪਹੁੰਚੀ ਹੈ ਜੀ। ਹਾਂਜੀ, ਸਾਨੂੰ ਇੱਥੇ ਵੈਰੋਕੀ ਚਾਹੀਦੀ ਹੈ ਜੀ, ਖੜੀ ਹੋਵੇ, ਕਿਤੇ ਲੋੜ ਪਵੇ ਤਾਂ।
ਬਿਲਕੁਲ, ਤੁਸੀਂ ਸਾਰੇ ਪਿੰਡ ਵਾਸੀ ਪ੍ਰਸ਼ਾਸਨ ਨੂੰ ਅਪੀਲ ਕਰੋ ਕਿ ਹਲਕਾ ਜਲਾਲਾਬਾਦ ਦੇ ਵਿੱਚ ਵੈਰੋਕਾ ਥਾਣੇ ਨੂੰ ਵੀ ਇਹ ਪ੍ਰੋਵਾਈਡ ਕਰਾਈ ਜਾਵੇ।
ਕ- ਹਾਂਜੀ ਕਰਾਈ ਜਾਵੇ ਜੀ, ਕਰਾਈ ਜਾਵੇ। ਕਣਕ ਵੇਲੇ ਤਾਂ ਸਾਨੂੰ ਜ਼ਰੂਰਤ ਆ ਜੀ, ਕਿਤੇ ਸ਼ਾਰਟ ਸਰਕਟ ਨਾਲ ਅੱਗ ਲੱਗ ਗਈ, ਕੁਛ ਹੋ ਗਿਆ ਜੀ। ਤੇ ਕਿਸਾਨ ਭਰਾਵਾਂ ਨੇ ਜੀ ਆਪ ਬਹੁਤ ਮਿਹਨਤ ਨਾਲ, ਤਸ਼ੱਦਦ ਨਾਲ ਬੁਝਾਈ ਅੱਗ ਨੂੰ। ਹਾਂਜੀ।
ਹੋਰ ਕੋਈ ਹੋਰ ਵਹੀਕਲ ਦਾ ਤਾਂ ਨੁਕਸਾਨ ਨਹੀਂ?
ਨਹੀਂ ਨਹੀਂ ਜੀ।
ਟਰੈਕਟਰ ਤੇ ਦੋ ਸਾਡੇ ਕਿਸਾਨ ਭਰਾ।
ਹਾਂਜੀ, ਤੇ ਸਰਕਾਰ ਨੂੰ ਵੀ ਇਹਨਾਂ ਵੱਲ ਧਿਆਨ ਦੇਣਾ ਚਾਹੀਦਾ ਜੀ ਹੁਣ।
ਕੀ ਅਪੀਲ ਕੀ ਕਰਨਾ ਚਾਹੁੰਦੇ ਹੋ ਸਰਕਾਰ?
ਇਹਨਾਂ ਨੂੰ ਮਦਦ ਕਰਨੀ ਚਾਹੀਦੀ ਹੈ ਨਾ ਜੀ। ਠੇਕੇ ਦੇ ਅੱਸੀ ਅੱਸੀ ਹਜ਼ਾਰ ਤੇ ਠੇਕੇ ਦੀ ਜ਼ਮੀਨ ਆ ਜੀ, ਜੇ ਖਾਣ ਜੋਗੀ ਕਣਕ ਉਹ ਵੀ ਸੜ ਗਈ ਜੀ।
ਬਾਣੇ ਵਾਲੇ ਦੇ ਵਿੱਚ
ਸਿਮਰਿਆਂ ਵਾਲੇ, ਵੈਰੋਕੀ ਤੇ ਲਾਹੌਰੀਆਂ ਵਾਲੇ ਇੱਥੇ ਅੱਗ ਲੱਗੀ ਹੈ, ਲੱਗੀ ਕੰਪੈਨ ਤੋਂ ਹੈ ਤੇ ਬਹੁਤ ਨੁਕਸਾਨ ਹੋਇਆ ਹੈ ਜ਼ਿਮੀਂਦਾਰਾਂ ਦਾ। ਸਰਕਾਰ ਨੂੰ ਇਹ ਅਪੀਲ ਹੈ ਕਿ ਇਹਨਾਂ ਨੂੰ ਕੋਈ ਮੁਆਵਜ਼ਾ ਦਿੱਤਾ ਜਾਵੇ। ਤੇ ਪ- ਚਲੋ ਫਾਇਰ ਬ੍ਰਿਗੇਡ ਵਾਲੇ ਪਹੁੰਚੇ ਨੇ, ਆਪਦੇ ਪਹੁੰਚ ਗਏ ਨੇ।
ਪ੍ਰਸ਼ਾਸਨ ਪਹੁੰਚ ਗਿਆ ਸੀ ਮੌਕੇ ਤੇ?
ਪ੍ਰਸ਼ਾਸਨ ਵੀ ਪਹੁੰਚ ਗਿਆ ਪਰ ਥੋੜਾ ਲੇਟ ਹੈ। ਇਹ ਝੋਨਿਆਂ ਵੇਲੇ ਤਾਂ ਜਦੋਂ ਇਹਨਾਂ ਨੂੰ ਪਤਾ ਲੱਗਦਾ ਵੀ ਅੱਗ ਲੱਗ ਗਈ, ਉਦੋਂ ਮਿੰਟ 'ਚ ਪਹੁੰਚ ਜਾਂਦੇ, ਪਰ ਥੋੜਾ ਦੇਰੀ ਨਾਲ ਪਹੁੰਚੇ ਪਹੁੰਚ ਗਏ ਨੇ।
ਕਹਿਣ ਦਾ ਭਾਵ ਵੀ ਕਣਕ ਦੇ ਵਿੱਚ ਥੋੜਾ ਜਿਹਾ ਲੇਟ ਪਹੁੰਚੇ ਨੇ, ਪਹੁੰਚ ਹੀ ਗਏ ਆ।
ਲੇਟ ਪਹੁੰਚੇ ਨੇ। ਝੋਨਿਆਂ ਵੇਲੇ ਕੋਈ ਅੱਗ ਲੱਗੀ ਹੋਵੇ ਉਦੋਂ ਇਹ ਮਿੰਟ 'ਚ ਪਹੁੰਚ ਜਾਂਦੇ ਨੇ। ਕਿਸੇ ਨੇ ਲਾਈ ਹੋਵੇ ਪਰਾਲੀ ਨੂੰ ਅੱਗ ਲਾਈ ਹੋਵੇ, ਉਦੋਂ ਪਹੁੰਚ ਜਾਂਦੇ ਨੇ।
ਕੀ ਅਪੀਲ ਕੀ ਕਰਨਾ ਚਾਹੁੰਦੇ ਹੋ ਹੁਣ?
ਅਪੀਲ ਤਾਂ ਸਰਕਾਰ ਨੂੰ ਇਹ ਕਰੀ ਜਾਂਦੇ ਜਿਨ੍ਹਾਂ ਦੀ ਗਰੀਬਾਂ ਦੀ ਫਸਲ ਸੜੀ ਆ, ਉਹਨਾਂ ਨੂੰ ਮੁਆਵਜ਼ਾ ਸਰਕਾਰ ਨੂੰ ਦੇਣਾ ਚਾਹੀਦਾ ਭਗਵੰਤ ਮਾਨ।
ਕਿੰਨੇ ਕਰੀਬ ਦੇ ਸਰਪੰਚ ਸਾਹਿਬ ਇਹ ਕਣਕ?
ਇਹ ਚਾਲੀ ਤੋਂ ਪੰਜਾਹ ਏਕੜ ਦੇ ਕਰੀਬ।
ਬਾਈ ਜੀ, ਸਭ ਤੋਂ ਪਹਿਲਾਂ ਬਹੁਤ ਮੰਦਭਾਗਾ ਇਹ ਘਟਨਾ ਜਿਹੜੀ ਵਾਪਰੀ ਹੈ ਬਾਈ ਜੀ। ਜਿਹੜੇ ਸਾਡੇ ਕਿਸਾਨ ਭਰਾ ਲਗਭਗ ਛੇ ਮਹੀਨੇ ਤੋਂ ਮਿਹਨਤ ਕੀਤੀ ਹੈ ਜਿਨ੍ਹਾਂ ਨੇ, ਅੱਜ ਬਾਈ ਜੀ ਉਹਨਾਂ ਦਾ ਆਦੇ ਅੱਖਾਂ ਵੇਖਿਆ ਜਿਹੜਾ ਨੁਕਸਾਨ ਹੈ ਵੀ ਜਰਿਆ ਨਹੀਂ ਗਿਆ। ਬਹੁਤ ਨੁਕਸਾਨ ਹੋਇਆ, ਲਗਭਗ ਚਾਲੀ ਪੰਜਾਹ ਕਿੱਲੇ ਦੇ ਲਗਭਗ ਸੜ ਗਈ ਹੈ। ਇਹ ਤਾਂ ਸਾਡੇ ਕਿਸਾਨ ਭਰਾ ਵੈਰੋਗੇ ਵਾਲੇ ਤੋਂ ਤੇ ਸਾਡੇ ਯੋਧੇ ਜਿਹੜੇ ਸਿਮਰਲ ਟਾਣੀ ਮਾੜੇ ਵਾਲੇ ਤੋਂ ਜਿਹੜੇ ਮੁੰਡੇ ਪਹੁੰਚੇ, ਜਿਨ੍ਹਾਂ ਕੰਟਰੋਲ ਕਰਦਾ, ਤੇ ਨਾਲ ਲਗਭਗ ਲਾਗੇ ਪਿੰਡਾਂ ਤੋਂ ਜਿਨ੍ਹਾਂ ਜਿਨ੍ਹਾਂ ਦੇਖਿਆ, ਜਿਨ੍ਹਾਂ ਜਿਨ੍ਹਾਂ ਨੂੰ ਪਤਾ ਲੱਗਿਆ, ਉਹ ਇੱਥੇ ਆ ਕੇ ਉਹਨਾਂ ਪੂਰੀ ਆਦੀ ਤਨ ਮਨ ਮਨ ਨਾਲ ਸੇਵਾ ਕਰਕੇ ਜਿਹੜੀ ਇਹ ਕੰਟਰੋਲ ਅੱਗ ਨੂੰ ਕੀਤਾ ਹੈ। ਤੇ ਸਾਰੇ ਜਿੰਨੇ ਵੀ ਕਿਸਾਨ ਭਰਾ ਪਹੁੰਚੇ ਨੇ ਵੀ ਧੰਨਵਾਦ, ਨਾਲ ਤੁਹਾਡਾ ਵੀ ਧੰਨਵਾਦ ਜਿਹੜਾ ਸਾਡੀ ਸਾਰ ਲੈਣ ਆਏ ਸਾਡੇ ਕਿਸਾਨ ਭਰਾਵਾਂ ਦੀ।
ਅਹ ਇੱਥੇ ਕੋਈ ਵਹੀਕਲ ਨੂੰ ਵੀ ਅੱਗ ਲੱਗੀ ਹੈ?
ਹਾਂ ਬਾਈ ਜੀ, ਇੱਕ ਵਿਚਾਰਾ ਦੇਖੋ, ਸਭ ਤੋਂ ਮੈਂ ਧੰਨਵਾਦ ਉਸ ਉਸ ਵ- ਕਿਸਾਨ ਭਰਾ ਦਾ ਕਰਦਾ ਜਿਹੜਾ ਬਈ ਤਾਰੇ ਵਾਲੇ ਤੋਂ ਚੱਲ ਕੇ ਇੱਥੋਂ ਪੰਜ ਛੇ ਕਿਲੋਮੀਟਰ ਪੈ ਜਾਂਦਾ ਤਾਰੇ ਵਾਲਾ, ਉੱਥੋਂ ਚੱਲ ਕੇ ਆਪਦਾ ਟਰੈਕਟਰ ਆਦੀ ਜਾਨ ਚੋਕ ਕੇ ਅੱਗ ਦੇ ਵਿੱਚ, ਫਿਰ ਉਹਨੇ ਟਰੈਕਟਰ ਦੀ ਪਰਵਾਹ ਨਹੀਂ ਕੀਤੀ। ਸਾਡੇ ਕਿਸਾਨ ਭਰਾ ਨੇ ਉਹਨੇ ਆਪਦੀ ਤਨ ਮਨ ਨਾਲ ਸ- ਸੇਵਾ ਕੀਤੀ ਹੈ ਤੇ ਅੱਗ ਨੂੰ ਉਹਨੇ ਕੰਟਰੋਲ ਕੀਤਾ, ਪਰ ਉਹਦਾ ਟਰੈਕਟਰ ਦਾ ਵੀ ਨੁਕ- ਜਿਹੜਾ ਨੁਕਸਾਨ ਸਾਡੇ ਕਿਸਾਨ ਭਰਾ ਦਾ ਲਗਭਗ ਤਿੰਨ ਚਾਰ ਲੱਖ ਤੋਂ ਜ਼ਿਆਦਾ ਟਰੈਕਟਰ ਦਾ ਹੈ, ਤੁਹਾਨੂੰ ਪਤਾ ਹੀ ਹੈ, ਉਹ ਵੀ ਨੁਕਸਾਨ ਹੋ ਗਿਆ ਜੀ।
ਦੱਸਿਆ ਜਾ ਰਿਹਾ ਹੈ ਕਿ ਅੱਗ ਲੱਗਣ ਦੀ ਇਸ ਘਟਨਾ ਦਰਮਿਆਨ ਇੱਕ ਟਰੈਕਟਰ ਦਾ ਕਾਫੀ ਜ਼ਿਆਦਾ ਨੁਕਸਾਨ ਹੋਇਆ ਹੈ ਤੇ ਦੋ ਨੌਜਵਾਨ ਵੀ ਇਸ ਦਰਮਿਆਨ ਜ਼ਖਮੀ ਹੋਏ ਨੇ। Jagbani ਟੀਵੀ ਲਈ ਜਲਾਲਾਬਾਦ ਤੋਂ ਆਦਰਸ਼ ਜੋਸਨ ਦੀ ਰਿਪੋਰਟ।